ਬਾਪੂ ਜੀ, ਤੁਸੀਂ ਇੱਕ ਪਰੇਡ ਦੇਖੀ ਇਹਨਾਂ ਦੀ ਕਦੇ?
ਮੈਂ ਵੇਖੀ ਨਹੀਂ।
ਆ ਮੈਂ ਦਿਖਾ ਦਿੰਦਾ।
ਹਾਂ, ਦਿਖਾਓ।
ਆਹ ਚੈੱਕ ਕਰੋ।
ਹਾਂ, ਆਹ ਹਾਂ।
ਇਹ ਅੰਮ੍ਰਿਤਸਰ 'ਚ ਹੋਣੀ ਸੀ, ਇਹ ਦਿੱਲੀ ਦੀ ਪਰੇਡ ਦਿਖਾਉਂਦਾ।
ਦਿੱਲੀ ਦੀ ਪਰੇਡ ਹੈ। ਦਿੱਲੀ 'ਚ ਹਾਂਜੀ, ਪਤਾ ਗੱਲ ਕੀ ਹੈ, ਹਿੰਦੁਸਤਾਨ ਦੀ ਬਿਮਾਰੀ ਸਭ ਤੋਂ ਪਹਿਲਾਂ ਦਿੱਲੀ 'ਚ ਪੈਦਾ ਕਰੋ।
ਇਹ ਸਾਰਾ ਕੁਝ ਅੰਮ੍ਰਿਤਸਰ 'ਚ ਹੋਣਾ ਸੀ।
ਦਿੱਲੀ ਇੱਕ ਇਹੋ ਜਿਹਾ ਸ਼ਹਿਰ ਹੈ, ਇੱਥੇ ਜੀਬੀ ਰੋਡ ਵੀ ਵੱਡੀ ਹੈ, ਇਹ ਵੀ ਨਾਲ ਹੈ, ਤੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਰਾਜ ਕਰਦਾ ਸ਼੍ਰੇਣੀ ਨੂੰ ਵੀ ਸਾਡੇ ਇੱਥੇ ਜੀਬੀ ਰੋਡ ਹੈ। ਨਾ ਨਾ ਨਾ, ਸਮੇਂ ਇਹਨਾਂ ਨੂੰ ਖੇਹ ਖਾਣਾ ਸੌਖਾ ਹੋ ਜਾਂਦਾ। ਵਾਧੂ ਤੁਰੇ ਫਿਰਦੇ ਉੱਥੇ ਵਾਧੂ। ਇਹਨਾਂ ਨੇ ਕਦੇ ਨਹੀਂ ਸੋਚਿਆ ਵੀ ਇਹਨਾਂ ਦੀ ਮਜਬੂਰੀ ਵੀ ਕੀ ਹੋ ਸਕਦੀ ਹੈ। ਇਹ ਵੀ ਨਾਲ ਹੈ। ਜੀਬੀ ਰੋਡ ਦੇ ਉੱਥੇ ਜਿਹੜੇ ਬੰਦੇ ਬੈਠੇ ਆ ਨਾ, ਜਿਹੜੀ ਇਸਤਰੀਆਂ ਬੈਠੀਆਂ, ਉਹਨਾਂ ਦੀ ਆਤਮਾ ਨਾਲ ਜਦੋਂ ਗੱਲ ਕਰੋ ਨਾ, ਫਿਰ ਪਤਾ ਲੱਗਦਾ ਕਿਵੇਂ ਧਾਹਾਂ ਮਾਰਦੇ ਨੇ। ਉਹਨਾਂ ਨਾਲ ਬਹੁਤ ਮਜਬੂਰ, ਬੜੀ ਗਰੀਬੀ।
ਉਹ ਵੀ ਮਜਬੂਰ ਨੇ ਵਿਚਾਰੇ।
ਹਾਂਜੀ, ਆਹ ਵੇਖੋ। ਹੈਂ?
ਆ ਦੇਖ ਰਹੇ ਹੋ ਵੀ ਕੀ ਕਰਦੇ ਪਏ?
ਹਾਂ, ਦੇਖ ਲਿਆ? ਹਾਂ, ਦੇਖ ਲਿਆ। ਹਾਂ, ਇਹ ਹੈ। ਇਹ ਜੇ ਜਾਣ ਕੇ ਫਿਰ ਅੰਮ੍ਰਿਤਸਰ ਲੈ ਲਓ, ਅੰਮ੍ਰਿਤਸਰ ਦੇ ਕੋਲੇ ਫਿਰ ਜਲਿਆਂ ਵਾਲੇ ਬਾਗ ਚ ਲੈ ਜਾਓ, ਫਿਰ ਕਿਤੇ ਨਾ ਕਿਤੇ ਕੋਈ ਸ਼ਹੀਦਾਂ ਦਾ ਪਿੰਡ ਹੈ ਜਿੱਥੇ ਭਗਤ ਸਿੰਘ ਜੰਮੇ, ਉੱਥੇ ਲੈ ਜਾਓ, ਤੇ ਫਿਰ ਉਹਨਾਂ ਨੂੰ ਪਤਾ ਲੱਗ ਜੂ ਵੀ ਜਿੱਥੇ G'A'Y ਨੱਚਣਗੇ ਉੱਥੇ ਭਗਤ ਸਿੰਘ ਤਾਂ ਆਉਣਾ ਨਹੀਂ। ਜਲਿਆਂ ਵਾਲੇ ਬਾਗ 'ਚ ਇਹਨਾਂ ਨੂੰ ਨਚਾ ਦਿਓ।
ਆਹ ਗੱਲ ਤੁਸੀਂ ਸਹੀ ਕਹੀ।
ਇੰਨੀ ਕਹਾਣੀ ਹੈ। ਇਹ ਰਾਜ ਕਰਦਾ ਸ਼੍ਰੇਣੀਆਂ ਸਾਰੀਆਂ ਕਰਤੂਤਾਂ ਕਰਦੀਆਂ, ਸਾਹਮਣੇ ਰੱਖ ਕੇ ਗੱਲ ਕੀਤੀ ਜਾ ਸਕਦੀ ਹੈ। ਫਿਰ ਪਤਾ ਲੱਗਦਾ ਵੀ ਇਹ ਸਮੱਸਿਆ ਆਈ ਕਿਵੇਂ ਤੇ ਕਿਹਨੇ ਪੈਦਾ ਕੀਤੀ, ਸ਼ਿਕਾਰ ਕੌਣ ਹੈ ਤੇ ਇਹਨਾਂ ਦਾ ਇਹਨਾਂ ਨੂੰ ਨਫਾ ਕਿੰਨਾ ਹੈ। ਇਹਨੂੰ ਕਹਿੰਦੇ ਡਿਸਪੋਜ਼ੇਬਲ। ਅੱਜ ਅਸੀਂ ਇੱਕ ਸ਼ਬਦ ਸੁਣਿਆ, ਡਿਸਪੋਜ਼ੇਬਲ ਪਾਪੂਲੇਸ਼ਨ। ਪਹਿਲਾਂ ਇਹਨਾਂ ਤੋਂ ਜੋ ਮਾੜਾ ਕਰਮ ਆ ਉਹ ਕਰਾਓ, ਮਗਰੋਂ ਕਿਸੇ ਵੇਲੇ ਤੇ ਆ ਕੇ ਟੀਕਾ ਲਾ ਕੇ ਧਰਤੀ ਤੋਂ ਵਿਦਾ ਕਰ ਦਿਓ। ਟੀਕਾ ਅੱਜ ਲਾਓ, ਪਤਾ ਹੁੰਦਾ ਵੀ 6 ਮਹੀਨਿਆਂ 'ਚ ਇਹਨੇ ਪੂਰਾ ਹੋ ਜਾਣਾ, 6 ਮਹੀਨੇ ਮਗਰੋਂ ਬਾਅਦ ਹੀ ਡਿਸਪੋਜ਼ ਆਫ ਕਰ ਦਿੰਦੇ ਆ। ਹੁਣ ਬੜੀ ਤਰੱਕੀ ਕੀਤੀ ਹੈ ਚੋਰਾਂ ਦੀ ਸਾਇੰਸ ਨੇ ਵੀ, ਚੋਰਾਂ ਦੀ ਸਾਇੰਸ ਨੇ ਵੀ ਤਰੱਕੀ ਕੀਤੀ ਹੈ। ਬੰਦੇ ਨੂੰ ਖੁੱਡੇ ਲਾਈਨ ਲਾਉਣਾ, ਬੰਦੇ ਨੂੰ ਬੇਇੱਜ਼ਤ ਜੀਵਨ ਜਿਉਣ ਲਈ ਮਜਬੂਰ ਕਰਨਾ, ਨਾਲੇ ਉਹ 'ਤੇ ਹੱਸਣਾ, ਨਾਲੇ ਉਹ 'ਤੇ ਟਿੱਚਰ ਕਰਨੀ, ਤੇ ਨਾਲੇ ਜਿਹੜਾ ਉਹਦਾ ਜਿਸਮ ਫਰੋਸ਼ੀ ਦਾ ਕੰਮ ਲੈ ਲੈਣਾ ਉਹ ਵੀ ਲੈ ਲੈਣਾ, ਮਗਰੋਂ ਧਰਤੀ ਤੇ ਟੀਕਾ ਲਾ ਕੇ ਵਿਦਾ ਕਰ ਦੇਣਾ। ਇਹਨਾਂ ਨੂੰ ਪਤਾ ਹੀ ਨਹੀਂ। ਜੇ ਇਹਨਾਂ ਨੂੰ ਵਿੱਦਿਆ ਦਿੱਤੀ ਜਾਂਦੀ ਨਾ, ਕਦੇ ਇਸ ਤਰ੍ਹਾਂ ਦਾ ਜਲੂਸ ਨਾ ਕੱਢਣ, ਘੱਟੋ ਘੱਟ ਅੰਮ੍ਰਿਤਸਰ ਦੀ ਧਰਤੀ ਤੇ। ਅੰਮ੍ਰਿਤਸਰ ਸਿਫਤੀ ਦਾ ਘਰ ਹੈ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ। ਇਹ ਚੋਰਾਂ, ਯਾਰਾਂ, ਠੱਗਾਂ ਤੇ ਬਦਕਾਰਾਂ ਦੇ ਨੱਚਣ ਵਾਲੀ ਧਰਤੀ ਨਹੀਂ। ਇੱਥੇ ਸਿਰ ਦੇਣਾ ਪੈਂਦਾ। ਭਾਵੇਂ ਆਜ਼ਾਦੀ ਸਾਰੇ ਹਿੰਦੁਸਤਾਨ ਦੀ ਹੋਵੇ, ਭਾਵੇਂ ਪੰਜਾਬ ਦੀ ਹੋਵੇ। ਲਾਹੌਰ 'ਚੋਂ ਆਜ਼ਾਦੀਆਂ ਨਹੀਂ ਪੈਦਾ ਹੋਈਆਂ ਸੀ, ਅੰਮ੍ਰਿਤਸਰ 'ਚੋਂ ਹੋਈਆਂ ਸੀ।
ਇਸ ਕਰਕੇ ਇਹਨਾਂ ਸ਼ਹਿਰਾਂ ਦੀ ਪ੍ਰਤੀਕਾਤਮਕਤਾ ਜਿਹੜੀ ਨਾ ਰੂਹਾਨੀਅਤ ਦੀ, ਉਹ ਰੱਖੀ ਜਾਣੀ ਚਾਹੀਦੀ ਹੈ। ਉਹਦੇ ਤੇ ਕਿਸੇ ਪ੍ਰਕਾਰ ਦੀ ਜਿਸਮ ਫਰੋਸ਼ੀ ਦੇ ਨਾਚ ਨਚਾਰ ਪੈਦਾ ਕਰਕੇ ਨਾ ਉਹਨੂੰ ਧੁੰਦਲਾ ਕਰਨ ਦੀ ਕੋਸ਼ਿਸ਼ ਨਾ ਕਰਨ। ਹਾਂ, ਜਿਹੜੀਆਂ ਕੁਝ ਸਿੱਖ ਜਥੇਬੰਦੀਆਂ ਨੇ ਇਸ ਗੱਲ ਦਾ ਵਿਰੋਧ ਕੀਤਾ, ਅੱਛੀ ਗੱਲ ਹੈ।
ਸਹੀ ਸਮਝਦੇ ਹੋ?
ਹੈਂ, ਠੀਕ ਹੈ ਵੀ ਇਹ ਕੀ ਕੀ ਤਮਾਸ਼ਾ ਹੈ। ਉਹਨਾਂ ਦਾ ਇਲਾਜ ਕਰਾਇਆ ਜਾਵੇ, ਉਹਨਾਂ ਨੂੰ ਪ੍ਰੋਪਰ ਜਗ੍ਹਾ ਰੱਖਿਆ ਜਾਵੇ, ਉਹਨਾਂ ਨੂੰ ਸਮਾਜ 'ਚ ਜਿਉਣ ਦਾ ਬਲ ਦਿੱਤਾ ਜਾਵੇ, ਜਾਂਚ ਦਿੱਤੀ ਜਾਵੇ। ਮੋਢੇ ਮਾਰ ਜਿਸਮਾਨੀ ਜਿਹੜੀ ਜਿਸਮ ਫਰੋਸ਼ੀ ਹੈ ਨਾ, ਮੋਢਾ ਮਾਰ, ਗੋਡਾ ਮਾਰ, ਠੇਡਾ ਮਾਰ, ਇਹ ਜਿੰਨੇ ਨੇ ਨਾ ਡੱਡੇ, ਇਹ ਠੀਕ ਨਹੀਂ ਹੁੰਦੇ। ਮੈਨੂੰ ਡੱਡੇ ਲਫ਼ਜ਼ ਬੋਲਦਾ, ਗੋਡਾ, ਮੋਢਾ, ਠੇਡਾ, ਜਿੰਨੇ ਡੱਡੇ ਨਾ ਸਰੀਰ ਦੇ, ਇਹ ਬੜੇ ਖਤਰਨਾਕ ਨੇ ਇਸ ਕੰਮ 'ਚ। ਇਸ ਕਰਕੇ ਇਹਨਾਂ ਦਾ ਇਹ ਤਰ੍ਹਾਂ ਦਾ ਜਲੂਸ ਘੱਟੋ ਘੱਟ ਮੈਂ ਤਾਂ ਇਸ ਗੱਲ ਨੂੰ ਠੀਕ ਨਹੀਂ ਮੰਨਦਾ। ਹਾਂ, ਹਮਦਰਦੀ ਇਹ ਹੈ ਕਿ ਇਹਨਾਂ ਨੂੰ ਵਿੱਦਿਆ, ਇਹਨਾਂ 'ਚ ਆਪਣਾ ਮਾਣ ਪੈਦਾ ਹੋਣਾ ਚਾਹੀਦਾ, ਇਹ ਵੀ ਨਾਲ ਹੈ। ਤੇ ਮਾਣ ਕੋਈ ਜਿਸਮ ਫਰੋਸ਼ੀ ਵਾਲੇ ਬੰਦਿਆਂ ਦਾ ਨਹੀਂ ਹੁੰਦਾ, ਸਰਫਰੋਸ਼ੀ ਵਾਲੇ ਬੰਦਿਆਂ ਦਾ ਹੁੰਦਾ। ਯਾਦ ਰੱਖਿਓ, छोड़कर सरफरोशियां जो करते हैं जिस्म फरोशियां, ठीक है, वो बाजुए कातल का जोर क्या वो खाक जानेंगे? ਬਾਜੂਏ ਕਾਤਲ ਦਾ ਜ਼ੋਰ ਜਾਣਨ ਲਈ ਜਿਸਮ ਫਰੋਸ਼ੀ ਨਹੀਂ, ਸਰਫਰੋਸ਼ੀ ਚਾਹੀਦੀ ਹੈ। ਇਹਨਾਂ 'ਚ ਉਹ ਭਾਵ ਪੈਦਾ ਕਰੋ, ਫਿਰ ਵੇਖੋ ਇਹ ਆਪਣੇ ਮੁਲਕ ਦੀ ਇੱਕ ਆਪਣੇ ਆਪ 'ਚ ਬਹੁਤ ਵੱਡੀ ਤਾਕਤ ਵੀ ਬਣਨਗੇ, ਮੁਲਕ ਦੀ ਪੂੰਜੀ ਬਣਨਗੇ, ਮੁਲਕ ਦੀ ਸ਼ਾਨ ਬਣਨਗੇ। ਅਕਸਰ ਹੈ ਤਾਂ ਜੀਵ।
ਹੈ ਤਾਂ ਜੀਵ ਹੀ ਹੈ।
ਹਾਂਜੀ, ਜੀਵਾਂ ਨੂੰ ਸੰਜੀਵ ਬਣਾ ਕੇ ਕਰੋ, ਉਹਨਾਂ ਦੀ ਇੱਜ਼ਤ ਆਣ, ਉਹਨਾਂ ਦਾ ਸਵੈ ਮਾਣ ਪੂਰੀ ਤਰ੍ਹਾਂ ਰੱਖੋ, ਫਿਰ ਤੁਹਾਡੇ ਲਈ ਇਹ ਆਪਣੇ ਆਪ 'ਚ ਇੱਕ ਆਦਰਸ਼ ਵੀ ਬਣ ਸਕਦੇ ਨੇ। ਇਹ ਵੀ ਨਾਲ ਹੈ।
ਕਿਉਂਕਿ ਇਹ ਕਮਿਊਨਿਟੀ ਦੇ ਕਈ ਲੋਕ ਜਿਹੜੇ ਨੇ ਉਹ ਜੱਜ ਵੀ ਨੇ, ਵਕੀਲ ਵੀ ਹਾਂ, ਬੜੇ ਡਾਕਟਰਸ ਵੀ ਨੇ।
ਜਦੋਂ ਪੜ੍ਹ ਕੇ ਤਾਂ ਬਣਨਗੇ। ਜਦੋਂ ਪੜ੍ਹ ਗਿਆ, ਜੱਜ ਬਣ ਗਿਆ, ਵਕੀਲ ਬਣ ਗਿਆ, ਡਾਕਟਰ ਬਣ ਗਿਆ, ਇੰਜੀਨੀਅਰ ਬਣ ਗਿਆ, ਫੌਜ 'ਚ ਭਰਤੀ ਹੋ ਗਿਆ। ਵੇਖੋ, ਸਿਖੰਡੀ ਜੇ ਸਭ ਫੌਜ ਪੁਲਿਸ 'ਚ ਭਰਤੀ ਹੋ ਜਾਏ, ਚ ਕੀ ਮਾੜਾ ਜੀ? ਉਹਨੂੰ ਪਤਾ ਹੈ ਵੀ ਮੈਂ, ਉਹਨੂੰ ਆਪਣਾ ਵੀ ਪਤਾ ਵੀ ਮੇਰੇ 'ਚ ਆਹ ਘਾਟ ਹੈ ਜਿਸਮਾਨੀ, ਮਰਦਾਨੀ ਜਿਸਮਾਨੀ ਘਾਟ ਹੈ, ਦਿਮਾਗੀ ਘਾਟ ਨਹੀਂ ਹੈ। ਦਿਮਾਗੀ ਚੇਤਨਾ, ਕਿਉਂਕਿ ਕਿਸੇ ਵੀ ਜਿਹੜਾ ਜੀਵ ਹੈ ਉਹਦੀ ਦਿਮਾਗੀ ਚੇਤਨਾ ਵੱਖਰੀ ਹੁੰਦੀ ਹੈ ਜਿਸਮ ਨਾਲੋਂ। ਉਹ ਉਹਨਾਂ ਨੂੰ ਪਤਾ ਹੋਊਗਾ ਤੇ ਠੀਕ ਸਹੀ ਉਹਨਾਂ ਦਾ ਪੋਜ਼ਿਟਿਵ ਰੋਲ ਹੋਊਗਾ। ਅੱਜ ਤੱਕ ਇਹ ਗੱਲ ਅਸੀਂ ਸੋਚੀ ਨਹੀਂ ਸੀ ਵੀ ਇਹ ਕਦੇ ਪੜ੍ਹ ਕੇ ਜੱਜ ਵੀ ਬਣਨਗੇ, IPS ਵੀ ਬਣਨਗੇ, IAS ਵੀ ਬਣਨਗੇ, ਡਾਕਟਰ ਵੀ ਬਣਨਗੇ, ਇੰਜੀਨੀਅਰ ਵੀ ਬਣਨਗੇ, ਹੁਣ ਸਾਰਾ ਕੁਝ ਬਣ ਗਏ। ਇਹ ਹੈ ਕਹਾਣੀ।
ਕਦੇ ਤੁਸੀਂ ਮਿਲੇ ਹੋ ਕਦੇ ਗੇ ਨੂੰ, ਕਦੇ ਲੈਸਬੀਅਨ?
ਬਹੁਤ ਗੇਆਂ ਨੂੰ ਮੁਲਾਕਾਤਾਂ ਹੋ ਜਾਂਦੀਆਂ, ਪਰ ਜਦੋਂ ਉਹਨਾਂ ਨਾਲ ਗੱਲ ਕਰਦੇ ਆ ਉਦੋਂ ਪਤਾ ਲੱਗਦਾ ਵੀ ਉਹ ਹੈ ਧਰਤੀ ਤੇ ਇਹ ਵੀ ਜੀਵ ਨੇ।
ਉਹ ਆਂਹਦੇ ਜੀ ਅਸੀਂ ਦੱਸੋ ਤਾਂ ਸਹੀ ਵੀ ਸਾਨੂੰ ਤੁਸੀਂ ਕੀ ਕਹੋਗੇ, ਸਾਡਾ ਕਸੂਰ ਦੱਸ ਦਿਓ ਬਸ। ਜੇ ਸਾਡੇ ਨਾਲ ਕੁਦਰਤ ਨੇ ਬੇਇਨਸਾਫੀ ਕੀਤੀ ਹੈ, ਸਾਡਾ ਕਸੂਰ ਤਾਂ ਦੱਸ ਦਿਓ।
ਲੱਗਦੇ ਬੰਦਿਆਂ ਵਾਂਗ, ਨਾਰਮਲ ਬੰਦਿਆਂ ਵਰਗੇ।
ਬੰਦਿਆਂ ਵਰਗੇ ਵਿਚਾਰੇ, ਹਾਂਜੀ।
ਜੇ ਲੈਸਬੀਅਨ ਹੋਏਗੀ ਤਾਂ ਨਾਰਮਲ ਕੁੜੀਆਂ ਵਰਗੀ ਹੈ।
ਕੁੜੀਆਂ ਵਰਗੀ, ਘਰੋਂ ਹੀ ਚੱਕ ਕੇ ਉਹਨਾਂ ਨੂੰ ਬਾਹਰ ਕੱਢ ਦਿੰਦੇ ਨੇ। ਕੋਈ ਕਹਿੰਦਾ ਮੇਰੀ ਕੁੜੀ ਲੈਸਬੀਅਨ ਹੈ, ਕੋਈ ਕਹਿੰਦਾ ਮੇਰਾ ਮੁੰਡਾ ਗੇ ਹੈ, ਦੱਸ ਦਿਓ, ਕੋਈ ਨਹੀਂ ਕਹਿੰਦਾ। ਬਸ ਭਾਈ ਭਾਣਾ ਵਰਤ ਗਿਆ, ਭਾਣਾ ਵਰਤ ਗਿਆ ਕਰੀ ਜਾਂਦੇ ਆ। ਕੀ ਕਹੀਏ ਭਾਈ, ਕੁਦਰਤ ਹੈ, ਚਲੋ ਉਹ ਜਾਣੇ ਰਾਮ ਭਲੀ ਕਰੂ, ਫਿਰ ਐਂ ਕਹਿਣ ਲੱਗ ਜਾਂਦੇ ਆ। ਗੱਲ ਤਾਂ ਇਹਨਾਂ 'ਚ ਚੇਤਨਾ ਤੇ ਵਿੱਦਿਆ ਦੇਣ ਦੀ ਹੈ। ਫਿਰ ਇਹਨਾਂ ਨੂੰ ਆਹ ਆ ਜਾਣਾ ਨਾ, ਜਿਹਨੂੰ ਮੈਂ ਤਾਂ ਇਹਨਾਂ ਨੂੰ ਕਹਿੰਦਾ ਕੰਜਰ ਅਖਾੜੇ, ਫਿਰ ਕੰਜਰ ਅਖਾੜੇ ਨਾ ਲੱਗਣਗੇ। ਫਿਰ ਤਾਂ ਅਗਲਾ ਇਹਨਾਂ ਨੂੰ ਮੰਨੀ ਵੇਖੂ ਯਾਰ ਵੀ ਕੁਦਰਤ ਦੀ ਇਹ ਵੀ ਇੱਕ ਕਰਾਮਾਤ ਹੈ ਵੀ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਦਾ ਕਿੱਡਾ ਅਹਿਸਾਸ ਹੈ।
ਨਾਲੇ ਕੋਈ ਅਚੀਵਮੈਂਟ ਹੋਵੇ, ਤੁਸੀਂ ਉਹ ਦਿਖਾਓ ਨਾ ਆਪਣੀ।
ਉਹ ਦਿਖਾਓ।
ਆ ਕੀ ਏਦਾਂ ਪਰੇਡ ਨੱਚਦੇ ਟੱਪਦੇ।
ਨੱਚ ਕੀ ਦਿਖਾਉਣ ਵਾਲੀ ਗੱਲ ਹੈ ਜੀ? ਸਮਾਂ ਉਹਨਾਂ ਨੂੰ ਤੁਹਾਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ ਵੀ ਉਹਨਾਂ ਨੂੰ ਆਹ ਕੰਮ ਕਰਨਾ ਪੈ ਰਿਹਾ। ਰਾਜ ਕਰਦਾ ਸ਼੍ਰੇਣੀਆਂ ਨੂੰ, ਸਰਕਾਰਾਂ ਨੂੰ। ਇਹਨਾਂ ਨੇ ਫਿਰ ਕੀ ਕਰਨੇ? ਤਾਂ ਕਹਿੰਦੇ ਜੀਬੀ ਰੋਡ ਦਾ ਕੱਦ ਵੱਡਾ ਹੋ ਜੇ। ਸਰਕਾਰ ਨੂੰ ਕੋਈ ਪਤਾ ਜੀਬੀ ਰੋਡ ਵੱਡੀ ਹੋ ਜੇ, ਕਿਉਂਕਿ ਜਿਹੜਾ ਬੰਦਾ ਜੀਬੀ ਰੋਡ ਤੇ ਚੜ੍ਹ ਗਿਆ, ਉਹ ਕ੍ਰਾਂਤੀਕਾਰੀ ਨਹੀਂ ਹੁੰਦਾ ਵਿਚਾਰਾ, ਉਹ ਭ੍ਰਾਂਤੀਕਾਰੀ ਹੋ ਜਾਂਦਾ। ਇਹ ਵੀ ਨਾਲ ਆ। ਤੇ ਉੱਥੇ ਤੁਹਾਡੀਆਂ ਤੇਲ ਦੀਆਂ ਮਾਲਸ਼ਾਂ ਕਰਨ ਵਾਲੇ ਕਈ ਆ ਜਾਣਗੇ ਨਾਲ ਦੀ ਨਾਲ ਹੀ ਵੀ ਹਾਂ, ਇਸੇ ਜੋਗਰਾ ਰਹਿ। ਇਹਨਾਂ ਤੇ ਤਰਸ ਕਰਨਾ, ਇਹਨਾਂ ਦਾ ਮਾਣ ਕਰਨਾ, ਇਹਨਾਂ ਨੂੰ ਵਿੱਦਿਆ ਦੇਣੀ, ਇਹਨਾਂ ਸਵੈਮਾਨ ਪੈਦਾ ਕਰਨਾ, ਇਹ ਸਮਾਜ ਦਾ ਕੰਮ ਹੈ ਔਰ ਇਹ ਸਮਾਜ ਦੇ ਵਿੱਚ ਆਪਣਾ ਬਹੁਤ ਹੀ ਹਾਂ ਪੱਖੀ ਪੋਜ਼ਿਟਿਵ ਰੋਲ ਅਦਾ ਕਰ ਸਕਦੇ ਆ।
ਇਹ ਜਿਵੇਂ ਡਾਕਟਰ, ਆਪਣਾ ਸਾਇੰਟਿਸਟ ਕਹਿ ਰਹੇ ਸੀ, ਬਲਵਿੰਦਰ ਸਿੰਘ ਔਲਖ ਜਿਹੜੇ ਕਹਿ ਰਹੇ ਸੀਗੇ ਵੀ ਖੁਰਾਕਾਂ ਦੇ ਕਰਕੇ ਆ, ਤੇ ਜਿਹੜੀ